आप देख रहे हो Daily Public Live।
Sujanpur ਦੀ ਆਬਾਦੀ ਸੋਲੀ ਭੋਲੀ ਵਾਰਡ ਨੰਬਰ 13 ਵਿੱਚ ਕਿਸੇ ਵਿਅਕਤੀ ਵੱਲੋਂ ਨਾੜ ਨੂੰ ਅੱਗ ਲਾਉਣ ਦੇ ਚਲਦੇ ਅੱਗ ਬਿਜਲੀ ਤਾਰਾਂ ਨੂੰ ਲੱਗ ਗਈ, ਜਿਸ ਦੇ ਚਲਦੇ ਲੋਕਾਂ ਦੇ ਘਰਾਂ ਵਿੱਚ ਕਰੰਟ ਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਵਾਰਡ ਨੰਬਰ 13 ਦੇ ਵਾਸੀ ਰਾਜੂ, ਰਿੰਕੂ, ਰਵੀ ਮਹਾਜਨ, ਫੂਲਣ ਦੇਵੀ, ਓਮ ਪ੍ਰਕਾਸ਼, ਰੀਤੂ ਸ਼ਰਮਾ ਨੇ ਦੱਸਿਆ ਕਿ ਉਹਨਾਂ ਦੇ ਬਾੜ ਵਿੱਚ ਕਿਸੇ ਵਿਅਕਤੀ ਵੱਲੋਂ ਨਾੜ ਨੂੰ ਅੱਗ ਲਾਈ ਗਈ, ਜਿਸ ਕਾਰਨ ਉਹਨਾਂ ਦੇ ਘਰਾਂ ਤੱਕ ਕਰੰਟ ਗਿਆ ਹੋਇਆ ਤੇ ਨੁਕਸਾਨ ਵੀ ਹੋਇਆ। ਉਹਨਾਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਲੋਕ ਨਾੜ ਨੂੰ ਅੱਗ ਲਾ ਰਹੇ ਹਨ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋ ਸਕੇ। ਮੌਕੇ ਤੇ ਵਾਰਡ ਨੰਬਰ 13 ਦੇ ਕੌਂਸਲਰ ਸਰੋਜ ਬਾਲਾ ਦੇ ਪਤੀ ਸੁਰਿੰਦਰ ਸ਼ਰਮਾ ਪਹੁੰਚੇ ਅਤੇ ਉਹਨਾਂ ਨੇ ਹਾਦਸਾ ਰੋਕਣ ਲਈ ਸੰਬੰਧਿਤ ਜੂਨੀਅਰ ਇੰਜੀਨੀਅਰ ਬਿਜਲੀ ਬੋਰਡ ਨੂੰ ਫੋਨ ਕੀਤਾ।
ਲਾਈ ਆ ਨਾੜ ਨੂੰ ਤੇ ਲਾਗੇ ਘਰ ਨੇ, ਛੋਟੇ ਛੋਟੇ ਬੱਚੇ ਨੇ, ਬਜ਼ੁਰਗ ਨੇ, ਤੇ ਇਹ ਗਲਤ ਗੱਲ ਹੈ। ਤੇ ਹੁਣ ਜਿਸ ਤਰ੍ਹਾਂ ਇਹ ਫਕੋ ਗਈ ਹੈ, ਤਾਰਾਂ ਫਕੋ ਗਈਆਂ, ਤੇ ਇਹਨਾਂ ਨੂੰ ਹਾਦਸਾ ਹੋਏ, ਕੌਣ ਜ਼ਿੰਮੇਵਾਰ ਹੈ ਇਹਦਾ? ਤੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਇਹ ਗੈਰ ਕਾਨੂੰਨੀ ਇਹਨਾਂ ਨੇ ਕੰਮ ਕੀਤਾ ਅੱਗ ਲਾ ਕੇ, ਤੇ ਇਹ ਗਲਤ ਗੱਲ ਆ। ਤੇ ਸਰਕਾਰ ਅੱਗੇ ਉਹੀ ਸਾਡੀ ਬੇਨਤੀ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ।
ਭਾਜੀ ਜੀ, ਇੱਥੇ ਅੱਗ ਲਾ ਛੱਡੀ ਇਹਨਾਂ ਨੇ ਸਾਰੇ। ਇਹ ਤਾਰ ਪੂਰੀ ਅੱਗੇ ਤੋਂ ਲੈ ਕੇ ਸਾਰੀ ਹੋ ਗਈ ਹੈ ਸਾਡੀ ਨਾ। ਇਹਦਾ ਕੌਣ ਜ਼ਿੰਮੇਵਾਰ ਹੈਗਾ?
ਤੇ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹੀ ਹੈ ਕਿ ਨੁਕਸਾਨ ਭਰਿਆ ਜਾਏ ਸਾਡਾ ਜੋ ਹੋਇਆ। ਪੋਲ ਸਾਰੇ ਸਾਰੇ ਕਰੰਟ ਹੈਗਾ ਪੂਰੀ ਲਾਈਨ 'ਚ। ਉੱਪਰ ਘਰ 'ਚ ਪੂਰੇ ਕਰੰਟ ਆ ਗਿਆ।
ਮਹਿਕਮੇ ਨੂੰ ਫੋਨ ਕੀਤਾ ਜੀ?
ਹਾਂਜੀ ਹਾਂਜੀ, ਕੰਪਲੇਨ ਕੀਤੀ ਹੈ ਜੀ।
ਹਾਂਜੀ, ਕੀ ਕਹਿੰਦੇ ਹੋ?
ਆਇਆ ਨਹੀਂ ਹੈ।
ਨਹੀਂ ਆਇਆ, ਠੀਕ ਹੈ।
ਸਰ, ਇੱਥੇ ਪੈਲੀ 'ਚ ਪਤਾ ਨਹੀਂ ਕਿਸ ਨੇ ਆਪ ਲਾਈ ਹੈ ਕਿ ਜਾਂ ਲੱਗੀ ਹੈ। ਤੇ ਚਲੋ ਅਸੀਂ ਜੇਈ ਸਾਹਿਬ ਨੂੰ ਫੋਨ ਕੀਤਾ ਹੈ, ਉਹ ਮੌਕੇ ਤੇ ਆ ਗਏ ਨੇ ਤੇ ਆ ਕੇ ਤੇ ਆਪਣਾ ਦੇਖਦੇ ਆਪੇ। ਇਹਨਾਂ ਨੂੰ ਕਹਿੰਦਾ ਵੀ ਜੋ ਤਾਰ ਤੂਰ ਕੋਈ ਉਹ ਜਲਦੀ ਪਵਾ ਦੇਣ। ਤੇ ਇਦਾਂ ਇਹਨਾਂ ਨੂੰ ਚਾਹੀਦਾ ਵੀ ਥੋੜਾ ਜਿਹਾ ਤੁਰੰਤ ਐਕਸ਼ਨ ਰੱਖਣ ਬਿਜਲੀ ਬੋਰਡ ਵਾਲੇ ਵੀ, ਤੇ ਬਾਕੀ ਜਿਹੜੀ ਅੱਗ ਉੱਗ ਲਾਉਂਦੇ ਨੇ ਉਹਨਾਂ ਨੂੰ ਵੀ ਥੋੜਾ ਚਾਹੀਦਾ ਵੀ ਇਹ ਕਰਮ ਨਾ ਕਰਨ, ਕਿਸੇ ਦਾ ਨੁਕਸਾਨ ਨਾ ਹੋਵੇ।